ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਸਵੇਰ ਦਾ ਹੀ ਟਾਈਮ ਆ, ਅਰਲੀ ਮਾਰਨਿੰਗ ਦੇ ਵਿੱਚ ਹੀ ਆਪਾਂ ਅੱਜ ਵੀਡੀਓ ਜਿਹੜਾ ਸਟਾਰਟ ਕਰਤਾ ਤੇ ਇੱਕ ਵੀਡੀਓ ਤਾਂ ਇੱਥੇ ਸ਼ਾਇਦ ਐਂਡ ਕਰਕੇ ਦੂਸਰਾ ਜਿਹੜਾ ਸਟਾਰਟ ਕਰ ਲਿਆ ਸੀਗਾ। ਲਓ ਜੀ, ਇੱਥੇ ਲੱਗੀ ਮੈਂ ਗਲੀ ਦੇ ਵਿੱਚ ਝਾੜੂ ਲਾਉਣ। ਅੱਜ ਮੈਂ ਕਿਹਾ ਚਲੋ ਤੁਹਾਨੂੰ ਗਲੀ ਵੀ ਦਿਖਾ ਦਈਏ ਸਾਡੀ, ਹੈ ਨਾ। ਤੇ ਗਲੀ 'ਚ ਝਾੜੂ ਲਾਉਣ ਲੱਗੀ ਸੀਗੀ। ਤੇ ਵੈਸੇ ਵੀ ਮੈਂ ਮਤਲਬ ਜਦੋਂ ਵੀ ਜੋ ਕੋਈ ਵੀ ਆਪਣੇ, ਹੈ ਨਾ, ਘਰ ਦੇ ਮੈਂਬਰ ਬਾਹਰ ਜਾਂਦੇ ਨੇ, ਸ਼ੁਭ ਮੰਨਿਆ ਜਾਂਦਾ ਵੀ ਆਪਾਂ ਸਵੇਰ ਟਾਈਮ ਉੱਠ ਕੇ ਸਭ ਤੋਂ ਪਹਿਲਾਂ ਜਿਹੜੀ ਦੇਹਲੀ ਧੋਣੀ ਆ। ਪਤਾ ਅੱਗੇ ਕੀ ਹੁੰਦਾ ਸੀ? ਅੱਗੇ ਇਹੀ ਹੁੰਦਾ ਸੀਗਾ, ਜਿਹੜੀਆਂ ਘਰ ਦੀਆਂ ਔਰਤਾਂ ਸੀਗੀਆਂ ਉਹ ਪਹਿਲਾਂ ਉੱਠ ਕੇ ਉਹਨਾਂ ਨੇ ਆਪਣੀ ਗਲੀ ਉਹ ਸਾਫ਼ ਕਰਨੀ ਸੀ। ਮੈਂ ਵੀ ਆਪਣੀ ਮੰਮੀ ਨੂੰ ਦੇਖਦੀ ਆ ਰਹੀ ਸੀਗੀ, ਮਤਲਬ ਮੇਰੀ ਮੰਮੀ ਉੱਠ ਕੇ, ਸਾਰਿਆਂ ਦੀਆਂ ਮੰਮੀਆਂ ਲਗਭਗ ਐਵੇਂ ਕਰਦੀਆਂ ਸੀ, ਪਹਿਲਾਂ ਸਾਰਿਆਂ ਮਤਲਬ ਗਲੀ ਦੀ ਸਫਾਈ ਹੁੰਦੀ ਸੀਗੀ। ਗਲੀ ਦੀ ਸਫਾਈ ਹੁੰਦੀ ਸੀ, ਉੱਠ ਕੇ ਗਲੀ ਦੇ ਵਿੱਚ ਝਾੜੂ ਲਾਉਣਾ, ਜੋ ਵੀ ਕੂੜਾ ਹੁੰਦਾ ਸੀਗਾ ਉਹਨੂੰ ਚੱਕ ਕੇ ਬਾਹਰ ਰੂੜੀ 'ਤੇ ਡੇਗ ਕੇ ਆਉਂਦੀਆਂ ਸੀ। ਅੱਗੇ ਤਾਂ ਦੇਖ ਲਓ ਰੂੜੀਆਂ ਵੀ ਕਿੱਡੀ ਕਿੱਡੀ ਦੂਰ ਹੁੰਦੀਆਂ ਸੀ ਘਰ ਤੋਂ, ਹੈ ਨਾ, ਕਾਫੀ ਦੂਰ ਸੀ ਸਾਡੀ ਰੂੜੀ, ਬਹੁਤ ਦੂਰ ਸੀ ਸਾਡੇ ਘਰ ਤੋਂ, ਹੈ ਨਾ। ਮਤਲਬ ਮੇਰੇ ਜਿੱਧਰ ਚਾਚਾ ਚਾਚੀ ਰਹਿੰਦੇ ਨੇ ਨਾ, ਉੱਧਰ ਸੀ ਸਾਡੀ, ਬਾਹਰ ਬਾਹਰ ਸੀਗੀ, ਘਰ ਤੋਂ ਕਾਫੀ ਦੂਰ ਸੀਗੀ ਅਤੇ ਉੱਥੇ ਡੇਗ ਕੇ ਆਉਂਦੇ ਸੀ ਡੇਲੀ, ਦੇਖ ਲਓ, ਹੈ ਨਾ। ਅਤੇ ਗੋਹਾ ਵੀ ਡੇਗਣਾ ਸੀ ਮੱਝਾਂ ਦਾ, ਇੰਨਾ ਕੰਮ ਹੁੰਦਾ ਸੀਗਾ। ਹੁਣ ਪਤਾ ਕੀ ਕਰਦੇ ਆ ਹੁਣ ਆਪਾਂ, ਮੈਂ ਵੀ ਚਲੋ ਵਿੱਚ ਆਉਂਦੀ ਹਾਂ ਸਾਰਿਆਂ ਦੇ ਵੀ, ਹੁਣ ਆਪਾਂ ਅੰਦਰ ਤੋਂ ਕੱਢ ਕੇ ਕੂੜਾ ਜਿਹੜਾ ਬਾਹਰ ਡੇਗ ਦਿੰਦੇ ਹਾਂ, ਹੈ ਨਾ, ਅੰਦਰ ਤੋਂ ਬਾਹਰ ਡੇਗ ਦਿੰਦੇ ਹਾਂ। ਬਾਹਰ ਦੀ ਗਲੀ ਦੀ ਕੋਈ ਸਫਾਈ, ਮੈਂ ਸਾਡੀ ਗਲੀ ਦੇ ਵਿੱਚ ਇੰਨੀ ਸਾਡੇ, ਮੈਂ ਸਹੀ ਗੱਲ ਦੱਸਦੀ ਤੁਹਾਨੂੰ, ਸਫਾਈ ਨਹੀਂ। ਸਾਡੇ ਇੱਧਰ ਇੱਧਰ ਸਫਾਈ ਆ, ਅਗਲੀ ਸਾਈਡ ਸਾਡੀ ਸਫਾਈ ਨਹੀਂ ਹੈਗੀ। ਇਹ ਸੱਚ ਆ ਜੀ, ਚਾਹੇ ਮੇਰੀ ਮਤਲਬ ਗਲੀ ਦੇ ਸਾਡੇ ਵੀਡੀਓ ਦੇਖਦੇ ਨੇ, ਉਹਨਾਂ ਨੂੰ ਕੌੜਾ ਲੱਗੇ, ਇਹ ਮਤਲਬ ਸੱਚ ਆ ਜਿਹੜਾ, ਹੈ ਨਾ, ਅਤੇ ਸੱਚ ਜੋ ਸੱਚ ਹੀ ਆ। ਦੇਖੋ, ਆਪਣਾ ਗੇਟ ਤਾਂ ਸਾਫ਼ ਕਰਨਾ ਚਾਹੀਦਾ ਹੁੰਦਾ, ਹੈ ਨਾ। ਕਹਿੰਦੇ ਹੁੰਦੇ ਨੇ ਵੀ ਜਿਹੜੇ ਘਰ ਦੇ ਭਾਗ ਹੁੰਦੇ ਨੇ, ਹੈ ਨਾ, ਉਹ ਦੇਹਲੀ ਤੋਂ ਪਤਾ ਲੱਗ ਜਾਂਦਾ ਹੁੰਦਾ, ਦਹਿਲੀਜ਼ ਤੋਂ ਘਰ ਦੇ ਭਾਗ ਦਾ ਪਤਾ ਲੱਗ ਜਾਂਦਾ ਵੀ ਘਰ ਦਾ ਭਾਗ ਕਿੰਨਾ ਕੁ ਤੇਜ਼ ਆ, ਹੈ ਨਾ। ਦੇਹਲੀ ਤੋਂ ਹੀ ਸਿਆਣੇ ਬੰਦੇ ਨੇ ਜਿਹੜੇ ਅੰਦਾਜ਼ਾ ਲਾ ਲੈਂਦੇ ਨੇਗੇ। ਅਤੇ ਹੁਣ ਬਸ ਅੰਦਰੋਂ ਕੱਢ ਕੇ ਬਾਹਰ, ਬਾਹਰ ਦੀ ਕੋਈ ਸਫਾਈ ਨਹੀਂ ਕਰਨੀ ਗਲੀ ਦੀ, ਹੈ ਨਾ। ਇਹ ਜ਼ਰੂਰੀ ਹੈ ਜੀ, ਸਾਡਾ ਆਲਾ ਦੁਆਲਾ ਜਿਹੜਾ ਇਹ ਜ਼ਰੂਰੀ ਸਾਫ਼ ਹੋਣਾ ਜ਼ਰੂਰੀ ਹੈਗਾ। ਇਹ ਨਹੀਂ ਵੀ ਮੈਂ ਅੱਜ ਵੀਡੀਓ ਲਈ ਮੈਂ ਗਲੀ ਸਾਫ਼ ਕਰ ਰਹੀ ਹਾਂ, ਤੁਸੀਂ ਦੇਖ ਹੀ ਸਕਦੇ ਹੋ ਸਾਡਾ ਗੇਟ, ਸਾਡੀ ਗਲੀ, ਸਾਡਾ ਜਿੱਥੇ ਤੱਕ ਮੱਥਾ ਹੈਗਾ ਉੱਥੇ ਤੱਕ ਸਾਡੀ ਜਿਹੜੀ ਗਲੀ ਹੈ ਪੂਰੀ ਸਾਫ਼ ਹੈਗੀ। ਤੁਸੀਂ ਦੇਖ ਹੀ ਰਹੇ ਹੋ, ਅੱਗੇ ਪਿੱਛੋਂ ਵੀ ਤੁਹਾਨੂੰ ਗਲੀ ਦਿਸਦੀ ਹੋਊਗੀ, ਪਰ ਸਾਡੀ ਗਲੀ ਹੈ ਜਿਹੜੀ ਚਮਕ ਰਹੀ ਹੈ ਬਿਲਕੁਲ ਵੀ। ਸਾਡੀ ਗਲੀ 'ਚ ਐਂ ਨਹੀਂ ਹੈਗਾ ਵੀ ਮਤਲਬ ਸਾਡੇ ਗੇਟ ਕੋਲ ਉਹ ਹੈਗਾ। ਵਧੀਆ ਸਾਫ਼ ਰੱਖਦੀ ਮੈਂ ਗੇਟ, ਮੈਨੂੰ ਵਧੀਆ ਵੀ ਨਹੀਂ ਲੱਗਦਾ ਹੈਗਾ, ਕਿਉਂਕਿ ਅੰਦਰੋਂ ਆਪਾਂ ਸਫਾਈ ਕਰ ਲਈਏ ਵੀ ਬਾਹਰ ਦਾ ਨਾ ਕਰੀਏ ਗਲੀ ਦਾ, ਹੈ ਨਾ। ਲੰਘਣਾ ਟੱਪਣਾ ਵੀ ਤਾਂ ਆਪਾਂ ਹੀ ਹੁੰਦਾ ਗਾ, ਹੈ ਨਾ। ਸੋ ਆਪਣਾ ਫਰਜ਼ ਬਣਦਾ ਵੀ ਸਭ ਤੋਂ ਪਹਿਲਾਂ ਮੈਂ ਹੁਣ ਵੀ ਇਹੀ ਹੈਗਾ, ਕਈ ਮਤਲਬ ਵਿਹੜਿਆਂ ਦੇ ਵਿੱਚ ਇਹੀ ਹੈ, ਸਾਰੀਆਂ ਭੈਣਾਂ ਉੱਠ ਕੇ ਪਹਿਲਾਂ ਆਪਣਾ ਗੇਟ ਸਾਫ਼ ਕਰਦੀਆਂ ਨੇ, ਮਤਲਬ ਆਪਣੀ ਗਲੀ ਦੀ ਸਫਾਈ ਕਰਦੀਆਂ ਨੇ। ਕਈ ਭੈਣਾਂ ਇਹੋ ਜਿਹੀਆਂ ਨੇ ਜੀ, ਗੁੱਸਾ ਨਾ ਮੰਨਿਓ, ਦੇਖੋ ਇੱਕ ਸੱਚ ਆ ਕੌੜਾ, ਵੀ ਅੰਦਰੋਂ ਕੱਢ ਕੇ ਬਾਹਰ ਨੂੰ ਡੇਗ ਦਿੰਦੀਆਂ ਨੇ, ਵੀ ਬਾਹਰ ਦੀ ਬਿਲਕੁਲ ਵੀ ਸਫਾਈ ਨਹੀਂ।
ਇੱਕ ਜਿਹੜੇ ਆਪਾਂ ਹੁਣ ਨਰੋਹੇ ਰੱਖਣ ਲੱਗ ਗਏ ਆ, ਡੱਗ ਵਗੈਰਾ ਕਰਾਉਣੇ, ਉੱਚੇ ਉੱਚੇ ਆਪਾਂ ਪਾਈਪ ਰਖਾ ਲੈਂਦੇ ਹਾਂ ਹੈ ਨਾ, ਉਹਨਾਂ ਦੇ ਅੱਗੇ ਜਿਲਬ ਜੰਮ ਜਾਂਦੀ ਹੈ ਇੰਨੀ ਇੰਨੀ, ਉਹ ਬਿਲਕੁਲ ਵੀ ਸਾਫ਼ ਨਹੀਂ ਕਰਦੇ। ਮੈਂ ਤਾਂ ਨਾ ਥੋੜ੍ਹੇ ਦਿਨਾਂ ਬਾਅਦ ਜਿੱਥੋਂ ਸਾਡਾ ਮਤਲਬ ਵਾਸ਼ਰੂਮ ਵਾਲਾ ਪਾਣੀ ਆਉਂਦਾ, ਉੱਥੇ ਮੈਂ ਥੋੜ੍ਹੇ ਦਿਨਾਂ ਬਾਅਦ ਝਾੜੂ ਨਾਲ ਸਫਾਈ ਕਰਦੀ ਹਾਂ, ਬਿਲਕੁਲ ਵੀ ਜਿਲਬ ਨਹੀਂ ਜੰਮਣ ਦਿੰਦੀ ਹੈਗੀ ਮੈਂ। ਮੈਨੂੰ ਤਾਂ ਬਹੁਤ ਗਲੀ ਦੇ ਵਿੱਚੋਂ ਲੰਘਣਾ ਔਖਾ ਹੋ ਜਾਂਦਾ ਜਦੋਂ ਵੀ ਇਸ ਤਰ੍ਹਾਂ ਹੋਵੇ ਹੈ ਨਾ। ਇਹ ਦੇਖੋ ਆਪਾਂ ਹੀ ਲੰਘਣਾ ਟੱਪਣਾ ਹੁੰਦਾ, ਆਪਾਂ ਹੀ ਹੈ ਨਾ, ਆਪਣੇ ਉਹ ਜੇ ਆਪਾਂ ਕਵਾਂਗੇ ਵੀ ਉਸ ਦੇ ਵਿੱਚ ਰਹਿਣਾ ਤਾਂ ਆਪਾਂ ਨੂੰ ਹੀ ਮਤਲਬ ਬਿਮਾਰੀ ਲੱਗੂਗੀ। ਦੇਖੋ ਨਾ, ਆਲਾ ਦੁਆਲਾ ਆਪਣਾ ਸਾਫ਼ ਹੋਣਾ ਜ਼ਰੂਰੀ ਹੈਗਾ। ਅਤੇ ਲਓ ਜੀ, ਉਸ ਤੋਂ ਬਾਅਦ ਲੱਗ ਗਈ ਸੀ ਕਿ ਇੱਥੇ ਮੈਂ ਕੱਪੜੇ ਮਤਲਬ ਨਹਾਉਣ ਤੋਂ ਪਹਿਲਾਂ ਹੀ ਧੋਤੇ ਸੀਗੇ। ਮੈਂ ਨਹਾ ਵੀ ਲਈ ਸੀ ਇੱਥੇ, ਮੈਂ ਕੱਪੜੇ ਆਪਣੇ ਨਹਾਉਣ ਤੋਂ ਪਹਿਲਾਂ ਧੋਤੇ ਸੀਗੇ ਜੋ ਵੀ ਸੀਗੇ। ਮੇਰਾ ਸੂਟ ਨਹਾਉਣ ਤੋਂ ਬਾਅਦ ਧੋਤਾ ਗਾ ਮੈਂ। ਅਤੇ ਇੱਥੇ ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ, ਮੈਂ ਦੇਖਿਆ ਨਹੀਂ ਸੀਗਾ। ਅਤੇ ਤਰੀਕ ਅੱਜ 6 ਹੈ ਜੀ, 6 ਤਰੀਕ ਵਾਲਾ ਹੀ ਇਹ ਬਲੌਗ। ਇੱਕ ਇੱਥੇ ਜਾਣੀ ਕਿ ਆਪਾਂ ਐਂਡ ਕਰਕੇ ਦੂਸਰਾ ਜਿਹੜਾ ਸਟਾਰਟ ਕਰ ਲਿਆ ਸੀਗਾ। ਅਤੇ ਕਹਿੰਦੇ ਨੇਗੇ ਬਾਕੀ ਇੱਥੇ ਚਾਹ ਵੀ ਪੀ ਲਈ ਸੀ, ਅੱਜ ਲੇਟ ਬਣੀ ਆ ਚਾਹ, ਅਤੇ ਕਿਉਂਕਿ ਐਤਵਾਰ ਦਾ ਦਿਨ ਸੀ, ਐਤਵਾਰ ਹੋਣ ਕਰਕੇ ਫਿਰ ਛੁੱਟੀ ਸੀਗੀ। ਵੈਸੇ ਤਾਂ ਮੈਂ 7:30 ਵਜੇ ਇਹਨਾਂ ਨੂੰ ਉਠਾਤਾ ਸੀ, ਅਤੇ ਪਰ ਫਿਰ ਵੀ ਉਸ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਵੀ ਮੈਂ ਥੋੜ੍ਹੇ ਪੋਚੇ, ਝਾੜੂ ਪੋਚੇ ਦਾ ਕੰਮ ਖਤਮ ਕਰਤਾ ਸੀਗਾ, ਵਿਹੜੇ ਦੀ ਸਫਾਈ ਕਰਤੀ ਸੀਗੀ, ਜਿਹੜੇ ਕੱਪੜੇ ਕੱਲ੍ਹ ਵਾਲੇ ਸੀਗੇ ਉਹ ਸਾਰੇ ਧੋਤੇ ਸੀਗੇ। ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਪਾਠ ਕੀਤਾ ਗਾ। ਫਿਰ ਕਲੇਰ ਸਾਹਿਬ ਉੱਠ ਗਏ ਸੀ, ਚਾਹ ਬਣਾਈ ਸੀ ਉਹਨਾਂ ਲਈ। ਇੱਥੇ ਸ਼ਾਇਦ ਕਲੇਰ ਸਾਹਿਬ ਪਤਾ ਨਹੀਂ ਚਾਹ ਪੀ ਗਏ ਸੀ, ਪਤਾ ਨਹੀਂ ਨਾ, ਕਿਉਂਕਿ ਉਸ 8 ਵਜੇ ਤੋਂ ਪਹਿਲਾਂ ਦੁੱਧ ਵੀ ਲੈ ਕੇ ਆਉਣਾ ਹੁੰਦਾ ਗਾ ਹੈ ਨਾ। ਇਹ ਵੀ ਹੈ ਜੀ, ਇਹ ਸਵੇਰ ਟਾਈਮ ਹੀ ਆਉਂਦਾ ਸਾਡੇ ਦੁੱਧ, ਅਤੇ ਕਲੇਰ ਸਾਹਿਬ ਲੈ ਕੇ ਆਉਂਦੇ ਨੇਗੇ। ਮੈਨੂੰ ਇਹ ਸੀ ਵੀ ਪਿੰਦਰ ਨੂੰ ਚਲੋ ਛੁੱਟੀ ਹੁੰਦੀ ਹੈ ਵੀ ਵਿਚਾਰੇ ਨੂੰ ਹੈ ਨਾ ਪਿਆ ਰਹਿਣ ਦੇ ਬੱਚਿਆਂ ਦਾ, ਮੈਨੂੰ ਇਹ ਹੋ ਜਾਂਦਾ ਵੀ ਨਾ ਹੀ ਉਠਾਵਾਂ ਹਜੇ। ਪਰ ਕੰਮ ਕਾਰ ਇਹੋ ਜਿਹੇ ਨੇ ਜੀ, ਤਾਂ ਕਿ ਸਾਡੇ ਜਿਵੇਂ ਤੁਹਾਨੂੰ ਪਤਾ ਹੀ ਹੈ ਗੱਡੀਆਂ ਦਾ ਕੰਮ ਆ, ਇਹ ਵੀ ਨਹੀਂ ਪਤਾ ਜੀ ਹੈ ਨਾ ਕਿਹੜੇ ਟਾਈਮ ਜਾਣਾ ਪੈ ਜਾਵੇ। ਅਤੇ ਚਲੋ ਜੀ, ਇੱਥੇ ਕੱਪੜੇ ਸੁੱਕਣੇ ਪਾ ਕੇ ਚੱਲਦੇ ਹਾਂ ਕਿਚਨ 'ਚ, ਦੇਖਦੇ ਹਾਂ ਫਿਰ ਕਰਦੇ ਹਾਂ। ਸ਼ਾਇਦ ਚਾਹ ਪੀਤੀ ਨਹੀਂ ਸੀ ਇੱਥੇ, ਸਹੀ ਗੱਲ ਹੈ ਜੀ, ਮੈਂ ਭੁੱਲ ਜਾਂਦੀ ਹਾਂ ਨਾ ਕਈ ਵਾਰ। ਹੁਣ ਕੱਲ੍ਹ ਦਾ ਵੀਡੀਓ ਅੱਜ ਵਾਇਸ ਓਵਰ ਕਰ ਰਹੀ ਹੈਗੀ ਅਤੇ ਕਈ ਵਾਰ ਭੁਲੇਖਾ ਲੱਗ ਜਾਂਦਾ। ਚਾਹ ਮੈਂ ਕੱਪੜੇ ਸੁੱਕਣੇ ਪਾ ਕੇ ਬਾਅਦ ਦੇ ਵਿੱਚ ਚਾਹ ਪੀਤੀ ਸੀ, ਹੁਣ ਮੇਰੇ ਯਾਦ ਆ ਗਿਆ। ਚਲੋ ਜੀ, ਕੱਪੜੇ ਸੁੱਕਣੇ ਪਾ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਕਿਚਨ 'ਚ, ਚਾਹ ਪੀਂਦੇ ਹਾਂ। ਚਾਹ ਬਣਾ ਕੇ ਰੱਖ ਲਈ ਸੀ ਮੈਂ।
ਲਓ ਜੀ, ਕੱਪੜੇ ਆਪਾਂ ਧੋਤੇ, ਸਾਰਾ ਘਰ ਕਰਤਾ ਆਪਾਂ ਨੇ ਸਾਫ਼, ਦੇਖੋ ਸਾਰਾ ਸਾਫ਼ ਹੈ ਇੱਧਰੋਂ ਅੰਦਰੋਂ।
ਆਪਾਂ ਸਾਰੇ ਜਿਹੜੇ ਖਤਮ ਕਰ ਲਏ, ਹੁਣ ਚਾਹ ਪੀਉਂਗੀ। ਆਪਣਾ ਜਿਹੜਾ ਸੂਟ ਲਾਹਿਆ ਸੀ ਨਹਾ ਕੇ, ਉਹ ਵੀ ਧੋ ਕੇ ਸੁੱਕਣਾ ਪਾਤਾ।
ਲਓ ਜੀ, ਘਰ ਦੇ ਕੰਮ ਕਾਰ ਤਾਂ ਸਾਰੇ ਮੈਂ ਖਤਮ ਕਰ ਹੀ ਲਏ ਨੇ ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਚਿੱਬੜਾਂ ਦੀ ਚਟਣੀ, ਜਿਹੜੀ ਕੁੰਡੇ ਤੇ ਸੋਟੇ ਤੇ ਆਪਾਂ ਨਾਲ ਬਣਾਉਣੇ ਹੈਗੇ, ਹਨਾ। ਚਿੱਬੜ, ਹਰੀ ਮਿਰਚ, ਪਿਆਜ਼, ਤਿੰਨੇ ਚੀਜ਼ਾਂ ਲਈਆਂ ਨੇਗੀਆਂ। ਤੇ ਜੇ ਲਾਲ ਹਰੀਆਂ ਮਿਰਚਾਂ ਹੁੰਦੀਆਂ ਤਾਂ ਇਹਦਾ ਫਿਰ ਕਿਆ ਹੀ ਬਾਤ ਸੀ, ਬਹੁਤ ਟੇਸਟ ਵਧੀਆ ਆਉਣਾ ਸੀ ਚਟਣੀ ਦਾ। ਚਲੋ ਜੀ, ਕਰਦੇ ਹਾਂ ਸ਼ੇਅਰ ਆਪਾਂ ਕੀ ਕੀ ਪਾਉਣੇ ਆ, ਉਹ ਵੀ ਤੁਹਾਨੂੰ ਅੱਗੇ ਦੱਸ ਦਿਆਂਗੇ।
ਕਰਨ ਲੱਗੇ ਚਟਨੀ।
ਠੀਕ ਆ ਜੀ।
ਆਹ ਦੇਖੋ, ਇੱਧਰ ਲਏ ਨੇ ਚਿੱਬੜ, ਪਿਆਜ਼ ਤੇ ਹਰੀਆਂ ਮਿਰਚਾਂ ਨਾ ਸੁੱਕੀਆਂ ਹੀ ਨੇਗੀਆਂ। ਮੈਂ ਕਿਹਾ ਚੱਲ ਕੋਈ ਨਾ, ਇਸੇ ਨਾਲ ਹੀ ਬਣਾ ਲੈਂਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਈ ਵਾਰ ਫਿਰ ਮੈਨੂੰ ਕਹਿ ਦਿੰਦੇ ਨੇ ਭੈਣ ਭਰਾ ਵੀ ਚਟਨੀ ਦਾ ਕਿਹਦੀ ਬਣਾਈ ਹੈ ਨਾ, ਕੀ ਕੀ ਪਾਇਆ ਚਟਨੀ 'ਚ। ਸਭ ਤੋਂ ਪਹਿਲਾਂ ਆਪਾਂ ਚਿੱਬੜ ਤੇ ਹਰੀ ਮਿਰਚ ਆ ਜਿਹੜੀ, ਇਹਨਾਂ ਦੇ ਬੀਜ ਨੇ ਜਿਹੜੇ ਉਹ ਮਾਰ ਲਵਾਂਗੇ। ਹਾਏ ਹਾਏ, ਬਾਹਲੇ ਚਿੱਬੜ ਹੋਣੇ ਇਹ, ਪਰ ਮੈਂ ਛੋਟੇ ਚਿੱਬੜਾਂ ਦੀ ਚਟਨੀ ਬਣਾਉਣੀ ਹੁੰਦੀ ਜਿਹੜੇ ਇਹੋ ਜਿਹੇ ਹੁੰਦੇ ਨੇ, ਇਹੋ ਜਿਹੇ। ਆਹ ਪਤਾ ਨਹੀਂ ਕਿਵੇਂ ਬਣਨਗੇ, ਛਿੱਟੇ ਬਾਹਲੇ ਪੈਂਦੇ ਨੇ। ਨਮਕ ਆਪਾਂ ਬਾਅਦ 'ਚ ਹੀ ਪਾਵਾਂਗੀ ਮੈਂ ਵੀ, ਤੁਸੀਂ ਵੀ ਜੇ ਚਟਨੀ ਰਗੜਦੇ ਹੋ ਨਾ, ਨਮਕ ਬਾਅਦ 'ਚ ਪਾਇਆ ਕਰੋ। ਹਾਂ, ਲਓ ਜੀ, ਚਿੱਬੜਾਂ ਦੇ ਬੀਜ ਸੀ ਜਿਹੜੇ ਮਿਰਚਾਂ ਦੇ ਆਪਾਂ ਮਾਰਤੇ ਤੇ ਹੁਣ ਆਪਾਂ ਇਹਨਾਂ ਵਿੱਚ ਪਿਆਜ਼ ਪਾ ਦਿੰਦੇ ਹਾਂ, ਪਿਆਜ਼ ਕੁੱਟ ਲੈਂਦੇ ਹਾਂ। ਪਿਆਜ਼ਾਂ 'ਚ ਵੀ ਕਾਫੀ ਪਾਣੀ ਆ। ਲਓ ਜੀ, ਪਿਆਜ਼ ਵੀ ਚੰਗੀ ਤਰ੍ਹਾਂ ਆਪਾਂ ਕੁੱਟ ਲਏ ਤੇ ਇਹਦੇ ਵਿੱਚ ਆਪਾਂ ਪਾਇਆ ਹੋਣੇ ਥੋੜ੍ਹੀ ਜਿਹੀ ਰੈੱਡ ਮਿਰਚ, ਕਿਉਂਕਿ ਚਟਣੀ ਫਿਰ ਤੁਹਾਨੂੰ ਪਤਾ ਕਰਾਰੀ ਵਧੀਆ ਲੱਗਦੀ ਹੈ। ਨਮਕ, ਬਸ ਨਮਕ ਆਪਾਂ ਇੱਕ ਪਿਆਜ਼ ਦੇ ਹਿਸਾਬ ਨਾਲ ਪਾ ਲਿਆ। ਆਇਓ ਬੈਠ ਜਾ ਬਣਾਉਣੀ ਕੋਈ ਕੋਲ ਜਾਂ ਥੱਲੇ ਰੱਖਣ ਕੁੰਡੇ ਤੇ ਹਿਲਦਾ ਬਹੁਤ।
ਹੂੰ।
ਕੱਪੜੇ ਦਾ ਕੱਟ ਕੇ ਬਣਾਉਣੀ ਪੁਰਾਣਾ। ਸਿਰਫ ਥਾਂ ਵੀ ਉੱਚਾ ਨਹੀਂ ਥਾਂ ਵੀ ਉੱਚਾ ਨਹੀਂ ਥਾਂ ਗਾ ਉੱਥੇ ਨਹੀਂ ਉਹਦੇ ਨੇੜੇ ਦਿਖਾ ਦੇ।
ਹੈ।
ਲਓ ਜੀ, ਚਟਣੀ ਆਪਣੀ ਤਿਆਰ ਆ ਬਣ ਕੇ। ਆਪਾਂ ਚਾਹੀਏ ਤਾਂ ਇਹਨੂੰ ਤੜਕਾ ਲਾ ਸਕਦੇ ਹਾਂ, ਚਾਹੀਏ ਤਾਂ ਆਪਾਂ ਇਹਨੂੰ ਐਵੇਂ ਖਾ ਸਕਦੇ ਹਾਂ। ਗਰਮ ਕਰਕੇ ਇਹਦੇ ਵਿੱਚ ਘੀ ਪਾ ਲਓ, ਐਂ ਵੀ ਆਪਾਂ ਖਾ ਸਕਦੇ ਹਾਂ। ਤੜਕਾ ਲਾਉਣਾ ਉਹ ਤੁਹਾਡੀ ਮਰਜ਼ੀ ਆ। ਜਿਹੜੀ ਪਿਆਜ਼ ਲਸਣ ਵਾਲੀ ਹੁੰਦੀ ਉਹਨੂੰ ਤਾਂ ਮੈਂ ਤੜਕਾ ਲਾ ਲੈਂਦੀ ਹਾਂ, ਪਰ ਇੱਕ ਅੱਧੀ ਵਾਰ ਲਾਇਆ ਸ਼ਾਇਦ ਚਿੱਬੜਾਂ ਦੀ ਨੂੰ ਵੀ, ਪਰ ਅੱਜ ਮੈਂ ਐਵੇਂ ਘੀ ਗਰਮ ਕਰਕੇ ਪਾ ਦੂੰਗੀ। ਲਓ ਜੀ, ਆਪਾਂ ਇਹਨੂੰ ਕੁੰਡੇ 'ਚ ਕੱਢ ਲੈਂਦੇ ਹਾਂ, ਓ ਸੌਰੀ ਕੌਲੀ 'ਚ, ਕੁੰਡੇ 'ਚੋਂ ਕੌਲੀ 'ਚ ਕੱਢ ਲੈਂਦੇ ਹਾਂ। ਬਹੁਤ ਟੇਸਟੀ ਚਟਣੀ ਬਣਦੀ ਹੈ ਇਹ ਚਿੱਬੜਾਂ ਦੀ। ਤੇ ਜੇ ਲਾਲ ਮਿਰਚਾਂ ਹੋਣ ਇਹਦੇ ਨਾਲ ਹਨਾ, ਹਰੀਆਂ ਲਾਲ ਮਿਰਚਾਂ ਤੇ ਇਕੱਲੇ ਚਿੱਬੜ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਚਟਣੀ ਹੈ ਨਾ। ਦਹੀਂ ਦੇ ਨਾਲ ਤੁਸੀਂ ਖਾ ਕੇ ਦੇਖਿਓ, ਜਿਨ੍ਹਾਂ ਨੇ ਨਹੀਂ ਖਾਧੀ। ਵੈਸੇ ਤਾਂ ਇਹ ਮਾਲਵੇ ਦੇ ਵਿੱਚ, ਮਾਲਵੇ ਕੀ ਮਤਲਬ ਚਿੱਬੜਾਂ ਦੀ ਚਟਣੀ ਤਾਂ ਹਰ ਇੱਕ ਉਸ 'ਚ ਬਣਦੇ ਆ, ਦੁਆਬਾ, ਮਾਲਵਾ। ਚਲੋ ਆਹ ਸਾਰੀ ਆਪਾਂ ਕੱਢ ਲਈ, ਮਾਝੇ ਵਿੱਚ ਸਾਰੀ ਬਣਦੀ ਹੈ ਨਾ। ਚਟਣੀ ਵੀ ਤਿਆਰ ਆ। ਇੱਧਰ ਲੱਸੀ ਘਰ ਦੀ ਦੇਖੋ, ਇਹ ਜਿਹੜੀ ਕਾੜਨੀ ਵਾਲੀ ਚਾਟੀ ਵਾਲੀ ਲੱਸੀ ਹੁੰਦੀ ਹੈ ਨਾ, ਉਹ ਆ ਗਈ। ਅਸੀਂ ਰਿੜਕਣਾ ਕਹਿੰਦੇ ਆ, ਕਈ ਚਾਟੀ ਕਹਿੰਦੇ ਨੇ ਜੀ। ਤੇ ਹਾਰੇ 'ਚ ਦੁੱਧ ਜਿਹੜਾ ਕਾੜਿਆ ਹੁੰਦਾ, ਕਾੜਨੀ ਵਾਲਾ ਹਨਾ ਦੁੱਧ ਹੁੰਦਾ, ਉਹ ਲੱਸੀ ਹੈ। ਆਟਾ ਆਪਾਂ ਗੁੰਨ ਲਿਆ ਤੇ ਤਵਾ ਰੱਖ ਲਿਆ। ਹੁਣ ਬਣਾਉਣੇ ਆ ਆਪਾਂ ਰੋਟੀ, ਕਿਉਂਕਿ ਕਲੇਰ ਸਾਹਿਬ ਨੂੰ ਫਿਰ ਜਾਣਾ ਬਰਾਤ ਲੈ ਕੇ। ਸਬਜ਼ੀ ਲਿਆਵਾਂ ਤੁਹਾਨੂੰ ਨਾਲ ਕਿ ਕੱਲੀ ਚਟਣੀ ਚਾਹੀਦੀ ਆ? ਜਮਾਂ ਨੀ ਸੁਣਦੇ। ਟੀਵੀ ਦੀ ਆਵਾਜ਼ ਫੁੱਲ ਕਰਕੇ ਬੈਠ ਜਾਂਦੇ ਨੇ ਅੰਦਰ, ਬਾਹਰ ਕੁਛ ਨਹੀਂ ਪਤਾ ਲੱਗਦਾ ਵੀ ਕੋਈ ਬੋਲ ਮਾਰਦਾ ਜਾਂ ਨਾ, ਨਾ ਕੁਛ ਨਹੀਂ ਸੁਣਦੇ ਹੈਗੇ। ਇੱਕ ਵਾਰ ਅੰਦਰ ਟੀਵੀ ਲਾ ਲਿਆ, ਫੁੱਲ ਆਵਾਜ਼ ਚੱਕ ਲੈਂਦੇ ਨੇ, ਜਾਂ ਖਬਰਾਂ ਜਾਂ ਪੁਰਾਣੇ ਸਿੰਗਰ ਨਹੀਂ ਸੁਣਦੇ ਨੇ ਕਲੇਰ ਸਾਹਿਬ। ਹੋਰ ਨਹੀਂ ਫਿਰ ਕਿਸੇ ਦੀ ਸੁਣਨੀ। ਲੱਸੀ ਪਾ ਦਈਏ, ਲੱਸੀ ਲੱਸੀ। ਥੋੜਾ ਠੰਡਾ ਪਾਣੀ ਆਹ ਪਾਉਣਾ।
ਲਓ ਜੀ, ਆਹ ਹੋ ਗਈ ਚਟਣੀ ਤੇ ਲੱਸੀ ਤੇ ਰੋਟੀ ਆਪਣੀ ਤਿਆਰ।
ਉਹ ਜੀ ਇੱਥੇ ਦੇਖਿਓ, ਹੁਣ ਮੈਂ ਕਲੇਰ ਸਾਹਿਬ ਨੂੰ ਖਾਣਾ ਦੇਣ ਆਈ ਸੀ ਤਾਂ ਟੀਵੀ ਦੀ ਆਵਾਜ਼ ਕਹਿ ਕੇ ਘੱਟ ਕਰਵਾਈ ਸੀ, ਕਿਉਂਕਿ ਉਹ ਗਾਣੇ ਸੁਣ ਰਹੇ ਸੀਗੇ ਪੁਰਾਣੇ ਸਿੰਗਰਾਂ ਦੇ। ਮੈਂ ਕਿਹਾ ਵੀ ਫਿਰ ਕਾਪੀਰਾਈਟ ਵਗੈਰਾ ਨਾ ਆ ਜਾਵੇ, ਵੀ ਆਵਾਜ਼ ਤੁਸੀਂ ਘੱਟ ਕਰ ਲਓ। ਦੇਖਿਓ ਨਾਲ ਦੀ ਨਾਲ ਰਿਮੋਟ ਚੱਕ ਲੈਣਗੇ।
ਰੋਟੀ ਬਣਾ ਲਈ, ਪਿੰਦਰ ਦੀ ਰੋਟੀ ਰਹਿ ਗਈ। ਪਿੰਦਰ ਗਿਆ ਹੋਇਆ ਬਰੇਟਿਆਂ ਤੱਕ ਤੇ ਵਾਪਸ ਆਉਣ ਜਾਣੀ ਕਰਨਾ ਉਹਨੇ, ਕਾਹਲੀ ਸੀਗੀ ਤਾਂ ਕਰਕੇ ਨਹਾ ਕੇ ਚਲਿਆ ਗਿਆ। ਕਲੇਰ ਸਾਹਿਬ ਖਾ ਕੇ ਚਲੇ ਗਏ ਨੇ ਰੋਟੀ, ਬਰਾਤ ਗਏ ਨੇ ਅੱਜ ਕਲੇਰ ਸਾਹਿਬ। ਤੇ ਬਸ ਹੁਣ ਮੇਰੀ ਵਾਰੀ ਆਈ ਆ। ਦੇਖੋ ਚਟਣੀ ਤੇ ਲੱਸੀ। ਸਬਜ਼ੀ ਦਾ ਆਪਣਾ ਟੇਸਟ ਆ ਨਾ, ਚਟਨੀ ਦਾ ਆਪਣਾ ਟੇਸਟ ਆ। ਚਾਹੇ ਕਿੰਨੇ ਭਾਂਤੀ ਆਪਾਂ ਸਬਜ਼ੀ ਬਣਾ ਲਈਏ ਨਾ, ਉਹਨਾਂ ਦਾ ਅਲੱਗ ਸਵਾਦ ਆਊਗਾ ਜਦ ਚਟਨੀ ਨਾਲ ਇਸ ਤਰ੍ਹਾਂ ਰੋਟੀ ਖਾਂਦੇ ਆ, ਉਹਦਾ ਫਿਰ ਵਧੀਆ ਸਬਜ਼ੀ ਨਾਲੋਂ ਵੀ ਟੇਸਟ ਵਧੀਆ ਆਉਂਦਾ ਹਨਾ। ਲਓ ਜੀ, ਖਾਣਾ ਖਾ ਕੇ ਮਿਲਦੇ ਹੁਣ ਤੁਹਾਨੂੰ। ਲਓ ਜੀ, 6 ਵੱਜ ਗਏ ਸ਼ਾਮ ਦੇ। ਆਪਾਂ ਹੁਣ ਬਣਾਉਣੇ ਆ ਸ਼ਾਮ ਦੇ ਖਾਣੇ ਦੀ, ਕਰਦੇ ਆ ਤਿਆਰੀ, ਕਰ ਲਈਏ ਸਾਰੀ। ਫਿਰ ਬਣਾਉਣੇ ਆਪਾਂ ਕੜੀ, ਕੜੀ ਨੂੰ ਲਾਉਣੇ ਆ ਤੜਕਾ, ਫਿਰ ਤੁਹਾਨੂੰ ਜੌਂ ਵੀ ਦਿਖਾਵਾਂਗੇ ਵੀ ਕਿੰਨੇ ਕੁ ਨਿਕਲੇ ਆਏ ਹਨਾ। ਤੇ ਇੱਥੇ ਬਸ ਤਿਆਰੀ ਕਰ ਲਈ ਬਾਕੀ ਸਾਰੀ, ਕੋਫਤੇ ਪਾ ਕੇ ਬਣਾਵਾਂਗੇ। ਕੱਦੂ ਤੇ ਪਿਆਜ਼ ਸੀ ਜਿਹੜੇ ਕੱਦੂਕਾਸ ਕਰ ਲਏ। ਇੱਧਰ ਦਿਖਾਉਣੇ ਤੁਹਾਨੂੰ ਟਮਾਟਰ ਤੇ ਪਿਆਜ਼ ਕੱਟ ਲਏ। ਇੱਧਰ ਆਪਾਂ ਲਸਣ ਦਾ ਬਣਾ ਲਿਆ ਪੇਸਟ, ਠੀਕ ਆ ਜੀ। ਆਹ ਲੈ ਲਿਆ ਆਪਾਂ ਬੇਸਣ ਤੇ ਲੱਸੀ ਆਪਣੇ ਕੋਲ ਹੈਗੀ ਆ, ਅੱਜ ਹਰੀ ਮਿਰਚ ਨਹੀਂ ਹੈਗੀ ਆਪਣੇ ਕੋਲ, ਠੀਕ ਆ ਜੀ। ਆਪਾਂ ਬੇਸਣ ਸਾਣ ਲੈਂਦੇ ਆ, ਬਾਕੀ ਸਾਰੀ ਤੁਹਾਨੂੰ ਇੱਧਰ ਬੈਕ ਕੈਮਰੇ ਨਾਲ ਦਿਖਾਉਣੇ ਆਪਾਂ ਸਾਰੀ ਤਿਆਰੀ ਜਿਹੜੀ ਕਰ ਲਈ। ਤੇ ਆਪਾਂ ਸਾਣ ਲਿਆ ਬੇਸਣ। ਲਓ ਜੀ, ਇੱਧਰ ਆਪਾਂ ਬੇਸਣ ਘੋਲ ਲੈਂਦੇ ਆ। ਲੱਸੀ ਆਪਾਂ ਪੁਣ ਲਈਏ ਚੰਗੀ ਤਰ੍ਹਾਂ, ਇੰਨਾ ਕੁ ਬੇਸਣ ਕਾਫੀ ਆ। ਆ ਲਓ, ਕੜੀ ਤਿਆਰ ਹੋ, ਕੜੀ ਦਾ ਬੈਟਰ ਜਿਹੜਾ ਤਿਆਰ ਹੋ ਗਿਆ। ਆ ਵੀ ਤਿਆਰ ਕਰ ਲਈਏ ਨਾਲ। ਇਹ ਗਏ ਇਹਦੇ ਵਿੱਚ ਕੱਦੂ ਤੇ ਥੋੜੇ ਜਿਹੇ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਥੋੜਾ ਜਿਹਾ, ਬਿਲਕੁਲ ਟੇਸਟੀ ਬਣਦੇ ਨੇ ਇਹਦੇ ਨਾਲ, ਬਿਲਕੁਲ ਥੋੜਾ ਜਿਹਾ ਪਾਵਾਂਗੇ।
ਨਮਕ ਮਿਰਚ ਪਾਉਣੇ ਆ ਹੁਣ। ਲਓ ਜੀ, ਹਲਦੀ ਪਾਤੀ, ਮਿਰਚ ਪਾਤੀ, ਨਮਕ ਪਾਤਾ, ਬੇਸਨ ਪਾ ਦਿੰਦੇ ਆ, ਮਿਕਸ ਕਰਦੇ ਆ। ਜੇ ਤਾਂ ਪਾਣੀ ਦੀ ਲੋੜ ਪਈ ਫਿਰ ਪਾਵਾਂਗੇ। ਹੈਂ, ਦਿੰਦੇ ਨਹੀਂ? ਕੀ ਕਹਿੰਦੇ? ਆਪਾਂ ਨੂੰ ਤਾਂ ਬਾਹਲਾ ਘਾਟਾ ਪੈ ਗਿਆ।
ਜੀ ਇੱਥੇ ਕੜ੍ਹੀ ਨੂੰ ਤੜਕਾ ਲਾਉਣ ਲੱਗ ਗਈ ਸੀ ਮੈਂ ਤੇ ਪਿੰਦਰ ਗੱਲ ਕਰ ਰਹੇ ਸੀ, ਜਿੱਥੇ ਨਾ ਪਹਿਲਾਂ ਗਿਆ ਸੀ ਪਿੰਦਰ, ਮਤਲਬ ਜਲੰਧਰ ਸਾਈਡ ਗੱਡੀ ਸਾਡੀ ਖਰਾਬ ਹੋ ਗਈ ਸੀ, ਉਹਨਾਂ ਨਾਲ ਦੁਬਾਰਾ ਗਿਆ ਸੀ। ਉਹਨਾਂ ਨੇ ਨਾ ਸਾਡੇ ਨਾਲ ਚਲਾਕੀ ਕੀਤੀ, 1500 2500 ਰੁਪਏ ਵਿੱਚ ਰੱਖ ਗਏ ਇਸ ਵਾਰ ਦਾ, ਕਹਿੰਦੇ ਵੀ ਫੇਰ ਦੇਵਾਂਗੇ, ਸਾਡਾ ਬੰਦਾ ਪਿੱਛੇ ਰਹਿ ਗਿਆ। ਇੱਕ ਤਾਂ ਦੇਖੋ ਨੁਕਸਾਨ ਹੋ ਗਿਆ ਸਾਡਾ, ਇੰਨਾ ਘਾਟਾ ਪੈ ਗਿਆ, ਮਤਲਬ ਕਿ 35 ਤੋਂ 40 ਹਜ਼ਾਰ ਤੱਕ ਦਾ ਬਿੱਲ ਸਾਡਾ ਗੱਡੀ ਦਾ ਬਣ ਗਿਆ, ਸਾਰਾ ਇੰਜਨ ਸੀਲ ਹੋ ਗਿਆ ਸੀਗਾ, ਹੈ ਨਾ। ਉੱਤੋਂ ਉਸ ਦਿਨ ਵੀ ਅਸੀਂ ਗੱਡੀ ਜਿਹੜੀ ਕਰਵਾ ਕੇ ਲੈ ਕੇ ਗਿਆ, ਹੈ ਨਾ, ਚਲੋ ਸਾਡੇ ਰਿਸ਼ਤੇਦਾਰ ਸੀ, 2500 ਦਾ ਪਤਾ ਨਹੀਂ ਕਿੰਨੇ ਦਾ ਹੁਣ ਮੈਨੂੰ ਨਹੀਂ ਪਤਾ, ਤੇਲ ਪਵਾਇਆ ਪਿੰਦਰ ਨੇ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਇਹ ਦੇਖ ਲਓ ਵੀ ਮਤਲਬ ਗੱਡੀ 'ਤੇ ਵੀ ਲੱਗ ਰਹੇ ਨੇ, ਉੱਪਰੋਂ ਤਿਉਹਾਰ ਅਤੇ ਉੱਪਰੋਂ ਨੁਕਸਾਨ, ਹੈ ਨਾ, ਇੰਨਾ ਜ਼ਿਆਦਾ। ਹਜੇ ਤੱਕ 10-12 ਦਿਨ ਹੋ ਗਏ ਗੱਡੀ ਘਰੇ ਨਹੀਂ ਆਈ ਹਜੇ, ਹੈ ਨਾ, ਠੀਕ ਹੋ ਕੇ। ਇੰਨਾ ਜ਼ਿਆਦਾ ਨੁਕਸਾਨ ਹੋ ਗਿਆ। ਬੰਦਾ ਕਹਿ ਦੇਵੇ ਵੀ ਮਤਲਬ ਕਿ ਵੀ ਨਹੀਂ, ਹੈ ਨਾ, ਅਸੀਂ ਪੈਸੇ ਵੀ ਉਸ ਦਿਨ ਵਾਲੇ ਕੱਟਾਂਗੇ ਜਾਂ ਕਿਵੇਂ, ਕਿਉਂਕਿ ਉਹਨਾਂ ਨੂੰ ਕਿਹਾ ਵੀ ਸੀ ਪਿੰਦਰ ਨੇ ਵੀ ਤੁਸੀਂ ਰੁਕ ਜਾਓ, ਵੀ ਸਾਡੀ ਗੱਡੀ ਆ ਰਹੀ ਹੈ, ਅਸੀਂ ਗੱਡੀ ਮੰਗਵਾਈ ਹੋਈ ਆ, ਵੀ ਤੁਸੀਂ ਉਹ 'ਚ ਚੱਲ ਜਾਇਓ, ਹੈ ਨਾ। ਪਰ ਉਹ ਨਹੀਂ ਮੰਨੇ, ਆਪਣੀ ਗੱਡੀ ਕਰਵਾ ਕੇ ਆ ਗਏ ਜੀ। ਹੁਣ ਇਹਦੇ ਵਿੱਚ ਦੇਖੋ, ਹੈ ਨਾ, ਮਤਲਬ ਸਾਡਾ ਕੀ ਕਸੂਰ ਹੈਗਾ ਜਾਂ ਪਿੰਦਰ ਦਾ ਕੀ ਕਸੂਰ ਹੈ ਇਹਦੇ ਵਿੱਚ, ਹੈ ਨਾ। ਹੁਣ ਵਾਲੇ ਪੈਸੇ ਉਹ ਚਲਾਕੀ ਨਾਲ ਦੇਖ ਲਓ ਉਹ ਕਰਦੇ ਨੇ, ਹੈ ਨਾ। ਬੰਦੇ ਨੂੰ ਕਹਿ ਦੇਵੇ ਵੀ ਕੋਈ ਫਰਕ ਨਹੀਂ ਪੈਂਦਾ ਹੁੰਦਾ ਕਹਿ ਕੇ ਵੀ ਚਲਾਕੀ ਕਰਦੇ ਨੇ, ਇੰਨਾ ਸਾਡਾ ਨੁਕਸਾਨ ਹੋ ਗਿਆ ਉੱਤੋਂ, ਹੈ ਨਾ। ਹਜੇ ਜਿਹੜਾ ਕੰਮ ਲੱਗ ਰਿਹਾ ਸਾਡਾ, ਮਤਲਬ ਕਿ ਮਰਿਆ ਕੰਮ ਇੰਨੇ ਦਿਨ, ਜਿਵੇਂ ਗੱਡੀਆਂ ਬੁੱਕ ਸੀ, ਬਰਾਤਾਂ ਦੇ ਵਿੱਚ ਵੀ ਬੁੱਕ ਸੀਗੀ ਸਾਡੀਆਂ ਗੱਡੀਆਂ ਤਾਂ ਹੁਣ ਮਹੀਨਾ ਮਹੀਨਾ, ਦੋ ਦੋ ਮਹੀਨੇ ਪਹਿਲਾਂ ਬੁੱਕ ਹੋ ਜਾਂਦੇ ਨੇ ਬਰਾਤਾਂ 'ਚ, ਹੈ ਨਾ। ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਉੱਤੋਂ ਦੇਖ ਲਓ ਵੀ ਐਵੇਂ ਲੋਕ ਚਲਾਕੀ ਕਰਦੇ ਨੇ, ਬਹੁਤ ਔਖਾ ਗਾ, ਹੈ ਨਾ। ਕਹਿੰਦੇ ਨੇ ਵੀ ਗੱਡੀਆਂ ਪਤਾ ਨਹੀਂ ਲੋਕਾਂ ਨੂੰ ਇਹ ਹੋ ਜਾਂਦਾ ਵੀ ਕਿੰਨੀ ਕੁ ਕਮਾਈ ਹੈ, ਜਦੋਂ ਲੱਗਦੇ ਨੇ ਉਦੋਂ ਪਤਾ ਲੱਗਦਾ ਜੀ, ਚੱਲਦੀ ਦਾ ਨਾਮ ਹੀ ਗੱਡੀ ਹੁੰਦਾ, ਹੈ ਨਾ। ਚਲੋ ਜੀ, ਜੋ ਵੀ ਹੋਇਆ ਸੋ ਕੀ ਕਰ ਸਕਦੇ ਹਾਂ। ਅਤੇ ਇੱਥੇ ਆਪਾਂ ਕੜ੍ਹੀ ਕਰ ਰਹੇ ਹਾਂ ਚੈੱਕ।
ਲਓ ਜੀ, ਦੇਖਦੇ ਆਪਾਂ ਕੜ੍ਹੀ। ਵੈਸੇ ਤਾਂ ਮੈਂ ਖਾ ਲਈ, ਟੇਸਟੀ ਬਣੀ ਹੈ, ਬਹੁਤ ਜ਼ਿਆਦਾ ਟੇਸਟੀ ਬਣੀ ਆ। ਚਲੋ ਜੀ, ਆਰਤੀ ਤੇ ਵੀ ਮੈਂ ਜਾ ਆਈ ਅੱਜ, ਆਰਤੀ ਦੇ ਬਾਗੀ ਸੀਗੇ। ਇਸ ਵੀਡੀਓ ਤੇ ਇੱਥੇ ਐਂਡ ਕਰਦੇ ਆ। ਬਹੁਤ ਟੇਸਟੀ ਬਣੀ ਕੜ੍ਹੀ। ਕੀ ਕਹਿੰਦੇ ਨੇ, ਕੱਲ ਵਾਲੇ ਵਲੌਗ 'ਚ ਮਿਲਦੇ ਹੁਣ ਤੁਹਾਨੂੰ, ਹਨਾ। ਅੱਜ ਦਾ ਵਲੌਗ ਜਿਹੜਾ ਇੱਥੇ ਆਪਾਂ ਇਹਨੂੰ ਕਰਦੇ ਸਮਾਪਤ, ਤੇ ਲਾਈਕ ਜ਼ਰੂਰ ਕਰਿਓ ਜੇ ਹਜੇ ਤੱਕ ਨਹੀਂ ਕੀਤਾ। ਠੀਕ ਹੈ ਜੀ, sat sri akal ਜੀ, ਬਾਏ।